ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। gurbani ਦੀਆਂ ਇਹ ਪੰਕਤੀਆਂ, ਇਹ ਸਤਰਾਂ ਇਸ ਸਥਾਨ ਦੇ ਉੱਤੇ ਸੱਚ ਹੁੰਦੀਆਂ ਦਿਖੀਆਂ। ਅਸੀਂ ਜਿਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇਹ ਪਾਵਨ ਸਥਾਨ, ਇਸ ਦਾ ਨਾਮ ਹੈ ਗੁਰਦੁਆਰਾ ਲਕੀਰ ਸਾਹਿਬ। ਸੰਨ 1757 ਈਸਵੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਜਰਨੈਲ ਜਹਾਨ ਖਾਨ ਦੇ ਵੱਲੋਂ ਜਦੋਂ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ, ਦਰਬਾਰ ਸਾਹਿਬ ਦਾ ਜਿਹੜਾ ਸਰੋਵਰ ਹੈ ਉਸ ਨੂੰ ਸ਼ਹਿਰ ਦੀ ਕੂੜਾ ਕਰਕਟ ਦੇ ਨਾਲ, ਜਾਨਵਰਾਂ ਦੇ ਮਾਸ ਹੱਡੀਆਂ ਦੇ ਨਾਲ ਜਦੋਂ ਪੂਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਇਸ ਘਟਨਾ ਦੀ ਖਬਰ ਜਦੋਂ ਸੂਹੀਏ ਸਿੰਘਾਂ ਦੇ ਵੱਲੋਂ ਬਾਬਾ ਦੀਪ ਸਿੰਘ, ਜੋ ਕਿ ਉਸ ਵੇਲੇ ਦਮਦਮਾ ਸਾਹਿਬ ਸਨ, ਉਹਨਾਂ ਨੂੰ ਪਹੁੰਚੀ। ਬਾਬਾ ਦੀਪ ਸਿੰਘ ਨੇ ਕਿਹਾ ਕਿ ਹੁਣ ਧਰਮ ਯੁੱਧ ਹੋਵੇਗਾ, ਤਾਂ ਉੱਥੋਂ 500 ਦੇ ਜਥੇ ਦੇ ਨਾਲ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਸ਼ਹਿਰ ਵੱਲ ਨੂੰ ਰਵਾਨਾ ਹੋਏ। ਤਾਂ ਜਦੋਂ ਹਰੀਕੇ ਪੱਤਣ ਲੰਘ ਕੇ ਬਾਬਾ ਦੀਪ ਸਿੰਘ ਜੀ ਦੀਆਂ ਫੌਜਾਂ ਦੇ ਪੜਾਅ ਤਰਨਤਾਰਨ ਦਰਬਾਰ ਸਾਹਿਬ ਦੇ ਕੋਲ ਲੱਗੇ, ਤਾਂ ਉਸ ਵੇਲੇ ਤੱਕ ਜਿਹੜਾ ਸਿੰਘਾਂ ਦਾ ਜਥਾ ਸੀ 500 ਤੋਂ ਵੱਧ ਕੇ 5000 ਹੋ ਗਿਆ। ਤੇ ਇਹ ਜਿਹੜਾ ਸਥਾਨ ਹੈ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿਸ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ, ਇਸ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਲਕੀਰ ਖਿੱਚ ਕੇ ਸਿੰਘਾਂ ਨੂੰ ਇਹ ਗੱਲ ਕਹੀ ਸੀ ਕਿ ਜਿਸ ਨੂੰ ਆਪਣੇ ਘਰ ਦਾ, ਜਿਸ ਨੂੰ ਆਪਣੇ ਪਰਿਵਾਰ ਦਾ ਮੋਹ ਹੈ, ਜਿਸ ਨੂੰ ਜ਼ਿੰਦਗੀ ਦਾ ਮੋਹ ਹੈ, ਉਹ ਇਸ ਲਕੀਰ ਤੋਂ ਵਾਪਸ ਚਲਿਆ ਜਾਵੇ, ਕਿਉਂਕਿ ਹੁਣ ਅਸੀਂ ਅਰਦਾਸਾਂ ਸੋਧ ਕੇ ਤੁਰੇ ਹਾਂ ਤੇ ਓਨਾ ਚਿਰ ਪਿੱਛੇ ਨਹੀਂ ਮੁੜਾਂਗੇ ਜਿੰਨਾ ਚਿਰ ਦਰਬਾਰ ਸਾਹਿਬ ਨੂੰ ਉਹਨਾਂ ਮੁਗਲਾਂ ਤੋਂ, ਉਹਨਾਂ ਦੁਰਾਨੀਆਂ ਤੋਂ ਆਜ਼ਾਦ ਨਹੀਂ ਕਰਵਾ ਲੈਂਦੇ। ਤਾਂ ਉਹਨਾਂ ਸਿੰਘਾਂ ਦੇ ਵਿੱਚੋਂ 5000 ਤੋਂ ਜਿਹੜੇ ਤਕਰੀਬਨ 5000 ਸਿੰਘ ਸਨ, ਉਹਨਾਂ ਦੇ ਵਿੱਚੋਂ ਇੱਕ ਵੀ ਸਿੰਘ ਐਸਾ ਨਹੀਂ ਸੀ ਜਿਸ ਨੇ ਲਕੀਰ ਤੋਂ ਪੈਰ ਪਿੱਛੇ ਖਿੱਚਿਆ ਹੋਵੇ, ਤੇ ਸਾਰੇ ਦੇ ਸਾਰੇ ਸਿੰਘ ਜਿਹੜੇ ਸਨ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਇਸ ਮੋਰਚੇ ਦੇ ਵਿੱਚ ਦਰਬਾਰ ਸਾਹਿਬ ਨੂੰ ਮੁਗਲਾਂ ਤੋਂ, ਦੁਰਾਨੀਆਂ ਤੋਂ ਆਜ਼ਾਦ ਕਰਾਉਣ ਦੇ ਇਸ ਮੋਰਚੇ ਦੇ ਵਿੱਚ ਉਹਨਾਂ ਦੇ ਨਾਲ ਬਾਬਾ ਮਨੋਦ ਸਿੰਘ ਵੀ ਉਹਨਾਂ ਦੇ ਨਾਲ ਸਨ। ਬਾਬਾ ਦੀਪ ਸਿੰਘ ਦੀ ਉਸ ਵੇਲੇ ਉਮਰ 75 ਸਾਲ ਦੀ ਸੀ ਤੇ 75 ਸਾਲ ਦੀ ਉਮਰ ਦੇ ਵਿੱਚ 18 ਸੇਰ ਖੰਡਾ ਚੁੱਕ ਕੇ ਬਾਬਾ ਦੀਪ ਸਿੰਘ ਨੇ ਮੁਗਲਾਂ ਦੇ ਦੁਰਾਨੀਆਂ ਦੇ ਆਹੂ ਲਾਹੀ। ਤੇ ਨਾਲ ਹੀ ਉਹਨਾਂ ਦੇ ਨਾਲ ਬਾਬਾ ਨੋਧ ਸਿੰਘ ਜੀ ਸਨ, ਜਿਨ੍ਹਾਂ ਦੀ ਉਮਰ 95 ਸਾਲ ਸੀ, ਉਹ ਵੀ ਜਿਹੜੇ ਚੱਬੇ ਦੇ ਸਥਾਨ ਦੇ ਉੱਤੇ ਸ਼ਹੀਦ ਹੋਏ। ਸੋ ਇਸ ਪਾਵਨ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਆਓ ਚੱਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਲਕੀਰ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਿਤ ਸਥਾਨ ਤਰਨਤਾਰਨ ਸਾਹਿਬ ਵਿਖੇ ਸੁਸ਼ੋਭਿਤ ਹੈ। ਇੱਥੋਂ ਦਾ ਇਤਿਹਾਸ ਇਹ ਹੈ ਕਿ ਜਦੋਂ 1757 ਦੇ ਵਿੱਚ ਅਬਦਾਲੀ ਦੇ ਪੁੱਤਰ ਤੈਮੂਰ ਦੇ ਕਹਿਣ ਤੇ ਬਖਸ਼ੀ ਜਹਾਨ ਖਾਨ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਮੁਗਲ ਫੌਜ ਦੇ ਹਵਾਲੇ ਕਰਕੇ ਉੱਥੇ ਬਰੂਦ ਦੇ ਕੁੱਪੇ ਨੱਪੇ ਗਏ, ਸਰੋਵਰ ਨੂੰ ਸ਼ਹਿਰ ਦੀ ਗੰਦਗੀ ਦੇ ਘੋੜਿਆਂ ਦੀ ਲਿੱਦ ਪਾ ਕੇ ਪੂਰਨਾ ਸ਼ੁਰੂ ਕੀਤਾ ਤੇ ਇੱਥੋਂ ਦੇ ਇਲਾਕੇ ਦੇ ਜੋ ਸਿੱਖ ਸੂਹੀਏ ਸਨ, ਉਹਨਾਂ ਨੇ ਖਬਰ ਸਾਬੋ ਕੀ ਤਲਵੰਡੀ ਬਾਬਾ ਦੀਪ ਸਿੰਘ ਦੇ ਪਾਸ ਪਹੁੰਚਾਈ। ਤੇ ਇਹ ਖਬਰ ਤਕਰੀਬਨ 2 ਨਵੰਬਰ 1757 ਨੂੰ ਬਾਬਾ ਦੀਪ ਸਿੰਘ ਜੀ ਦੇ ਪਾਸ ਪਹੁੰਚੀ ਤੇ ਬਾਬਾ ਦੀਪ ਸਿੰਘ ਜੀ ਫਿਰ ਗੁਰਧਾਮ ਦੀ ਬੇਅਦਬੀ ਰੋਕਣ ਵਾਸਤੇ ਉੱਥੋਂ 500 ਸਿੱਖਾਂ ਦਾ ਜੋ ਉਹਨਾਂ ਦੇ ਪਾਸ ਜੱਥਾ ਸੀ ਉਹ ਲੈ ਕੇ ਅੰਮ੍ਰਿਤਸਰ ਸਾਹਿਬ ਵੱਲ ਨੂੰ ਰਵਾਨਾ ਹੋ ਗਏ।
ਇਤਿਹਾਸ ਕਹਿੰਦਾ ਹੈ ਕਿ ਬਾਬਾ ਦੀਪ ਸਿੰਘ ਜੀ ਅਰਦਾਸਾਂ ਸੋਧ ਕੇ ਉੱਥੋਂ ਤੁਰੇ। ਉਹਨਾਂ ਦੇ ਨਾਲ ਗਿਣਤੀ ਜਿਹੜੀ ਹੈ ਕੇਵਲ 500 ਸਿੰਘਾਂ ਦੀ ਸੀ, ਪਰ ਰਸਤੇ ਵਿੱਚ ਜਿਵੇਂ ਜਿਵੇਂ ਸਿੱਖਾਂ ਦੇ ਘਰਾਂ 'ਚ ਪਤਾ ਲੱਗਦਾ ਹੈ, ਹੱਸ ਕੇ ਮਾਵਾਂ ਨੇ ਪੁੱਤ ਤੋਰੇ, ਭੈਣਾਂ ਨੇ ਵੀਰ ਤੋਰੇ ਤੇ ਸੁਹਾਗਣਾਂ ਨੇ ਆਪਣੇ ਸੁਹਾਗ ਤੋਰੇ ਕਿ ਬਾਬਾ ਦੀਪ ਸਿੰਘ ਦੇ ਕਾਫਲੇ ਨਾਲ ਰਲ ਕੇ ਗੁਰੂ ਦੇ ਧਾਮ ਦੀ ਬੇਅਦਬੀ ਨੂੰ ਰੋਕਣ ਵਾਸਤੇ ਤੁਹਾਨੂੰ ਆਪਣੇ ਪ੍ਰਾਣਾਂ ਦੀ ਆਹੁਤੀ ਵੀ ਦੇਣੀ ਪਵੇ ਤੇ ਤੁਸੀਂ ਜਾ ਕੇ ਉਹ ਆਹੁਤੀ ਦਿਓ। ਇਤਿਹਾਸ ਕਹਿੰਦਾ ਜਦੋਂ ਇਹ ਸਾਰਾ ਕਾਫਲਾ ਤਰਨਤਾਰਨ ਸਾਹਿਬ ਪਹੁੰਚਿਆ ਤੇ ਇਹਦੀ ਗਿਣਤੀ 500 ਤੋਂ ਵੱਧ ਕੇ ਤਕਰੀਬਨ 5000 ਦੇ ਕਰੀਬ ਪਹੁੰਚ ਗਈ। 10 ਨਵੰਬਰ 1757 ਦੀ ਸ਼ਾਮ ਨੂੰ ਬਾਬਾ ਦੀਪ ਸਿੰਘ ਜੀ ਦਰਬਾਰ ਸਾਹਿਬ ਤਰਨਤਾਰਨ ਪਹੁੰਚਦੇ ਨੇ। ਸਰੋਵਰ ਦੇ ਆਲੇ ਦੁਆਲੇ ਸਿੰਘਾਂ ਦੇ ਤੰਬੂ ਲੱਗ ਜਾਂਦੇ ਨੇ, ਡੇਰੇ ਲੱਗਦੇ ਨੇ ਤੇ ਸ਼ਾਮ ਨੂੰ ਹੀ ਜਿਹੜੇ ਸੂਹੀਏ ਨੇ ਉਹ ਅੰਮ੍ਰਿਤਸਰ ਵੱਲ ਜਾਂਦੇ ਨੇ। ਇੱਧਰ ਬਖਸ਼ੀ ਜਹਾਨ ਖਾਨ ਨੂੰ ਅੰਮ੍ਰਿਤਸਰ ਇਹ ਖਬਰ ਮਿਲ ਜਾਂਦੀ ਸੀ ਕਿ ਸਿੱਖਾਂ ਦਾ ਇੱਕ ਬੜਾ ਵੱਡਾ ਜਥਾ ਬਾਬਾ ਦੀਪ ਸਿੰਘ ਦੀ ਅਗਵਾਈ ਦੇ ਵਿੱਚ ਹਰਿਮੰਦਰ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ ਆ ਰਿਹਾ, ਔਰ ਸਿੱਖਾਂ ਦੇ ਇਸ ਜਥੇ ਨੂੰ ਰੋਕਣ ਵਾਸਤੇ 40,000 ਦੀ ਗਿਣਤੀ ਦੇ ਵਿੱਚ ਬਖਸ਼ੀ ਜਹਾਨ ਖਾਨ ਦੀ ਜਰਨੈਲੀ ਹੇਠ ਦੁਰਾਨੀ ਫੌਜੀਆਂ ਵੱਲੋਂ ਚੱਬੇ ਦੇ ਮੈਦਾਨ ਵਿੱਚ ਆ ਕੇ ਡੇਰੇ ਲਾ ਲਏ ਗਏ। ਸੂਹੀਏ ਸਿੱਖਾਂ ਨੇ ਆ ਕੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਆਪਣੇ ਪਾਸ ਕੇਵਲ 5000 ਦੀ ਗਿਣਤੀ ਹੈ, ਉਹਦੇ ਵਿੱਚੋਂ ਵੀ ਲੜਨ ਦੇ ਮਾਹਰ ਕੇਵਲ 500 ਹੀ ਹਨ, ਬਾਕੀ ਘਰਾਂ ਦੇ ਵਿੱਚੋਂ ਕੇਵਲ ਗੁਰੂ ਦੇ ਪ੍ਰਤੀ ਕੁਰਬਾਨੀ ਕਰਨ ਦਾ ਚਾਅ ਲੈ ਕੇ ਆਏ ਨੇ। ਤਾਂ ਬਾਬਾ ਜੀ ਨੇ ਫਿਰ ਇਸ ਸਥਾਨ ਤੇ ਲਕੀਰ ਖਿੱਚੀ। ਲਕੀਰ ਖਿੱਚਣ ਦਾ ਮੁੱਖ ਕਾਰਨ ਇਹ ਸੀਗਾ ਕਿ ਜੰਗ ਦੇ ਮੈਦਾਨ ਵਿੱਚ ਜਾਣ ਵਾਲੇ ਇਹ ਪ੍ਰਣ ਕਰਨ ਕਿ ਅਸੀਂ ਪ੍ਰਾਣਾਂ ਦੀ ਆਹੁਤੀ ਦੇ ਕੇ ਆਪਣੇ ਗੁਰਧਾਮ ਦੀ ਜੋ ਰੱਖਿਆ ਉਹ ਕਰਨੀ। ਇਤਿਹਾਸ ਕਹਿੰਦਾ ਲਕੀਰ ਖਿੱਚੀ ਤੇ ਬਾਬਾ ਦੀਪ ਸਿੰਘ ਨੇ ਕਿਹਾ ਕਿ ਭਾਈ, ਜਿਨ੍ਹਾਂ ਨੂੰ ਜ਼ਿੰਦਗੀ ਨਾਲ ਪਿਆਰ ਹੈ, ਪਰਿਵਾਰਾਂ ਦਾ ਮੋਹ ਹੈ, ਜਿਹੜੇ ਇਹ ਚਾਹਤ ਲੈ ਕੇ ਆਏ ਨੇ ਵੀ ਇੱਥੋਂ ਜਿੰਦਾ ਵਾਪਸ ਜਾਣਾ ਹੈ, ਉਹ ਲਕੀਰ ਨਾ ਟੱਪਿਓ। ਲਕੀਰ ਉਹ ਟੱਪਿਓ ਜਿਹਨੇ ਸ਼ਹਾਦਤ ਦਾ ਜਾਮ ਪੀਣਾ, ਕਿਉਂਕਿ ਅੱਗੇ ਸ਼ਹਾਦਤ ਹੀ ਮਿਲਣੀ ਹੈ। ਇਤਿਹਾਸ ਦੱਸਦਾ ਹੈ ਕਿ ਉਸ ਵਕਤ ਟੁੱਟੇ ਮਿਆਨਾਂ ਵਾਲੀਆਂ ਸ੍ਰੀ ਸਾਹਿਬਾਂ ਸਿੰਘਾਂ ਦੀਆਂ, ਨੰਗੇ ਪਿੰਡੇ, ਫਟੇ ਕਛਹਿਰੇ, 8-8 ਦਿਨ ਭੁੱਖੇ ਰਹਿ ਕੇ ਗੁਜ਼ਾਰਾ ਕਰਨ ਵਾਲਾ ਖਾਲਸਾ ਜਿਹੜਾ ਹੈ ਉਹ 5000 ਦਾ 5000 ਹੀ ਲਕੀਰ ਟੱਪ ਗਿਆ, ਇੱਕ ਵੀ ਸਿੱਖ ਲਕੀਰ ਤੋਂ ਪਿੱਛੇ ਨਹੀਂ ਰਿਹਾ। ਤੇ ਇੱਥੋਂ ਫਿਰ ਬਾਬਾ ਜੀ ਅਰਦਾਸਾਂ ਸੋਧ ਕੇ ਚੱਬੇ ਦੇ ਮੈਦਾਨ ਵੱਲ ਜਾਂਦੇ ਆ। ਉੱਥੇ ਫਿਰ ਯੁੱਧ ਹੁੰਦਾ ਹੈ ਤੇ ਜਿਸ ਯੁੱਧ ਦੇ ਵਿੱਚ ਜਮਾਲ ਖਾਨ ਤੇ ਬਾਬਾ ਦੀਪ ਸਿੰਘ ਜੀ ਆਪਸ ਵਿੱਚ ਯੁੱਧ ਕਰਦੇ ਨੇ, ਸਾਂਝਾ ਵਾਰ ਚੱਲਦਾ ਹੈ ਤੇ ਫਿਰ ਸਾਂਝੇ ਵਾਰ ਚੱਲਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਸੀਸ ਤਲੀ ਰੱਖ ਚੱਬੇ ਦੇ ਮੈਦਾਨ ਵਿੱਚੋਂ ਫਿਰ ਹਰਿਮੰਦਰ ਸਾਹਿਬ ਵੱਲ ਵਧਦੇ ਆ ਤੇ ਹਰਿਮੰਦਰ ਸਾਹਿਬ ਜਾ ਕੇ ਗੁਰਧਾਮ ਆਜ਼ਾਦ ਕਰਵਾ ਕੇ ਜਾਮੇ ਸ਼ਹਾਦਤ ਪ੍ਰਾਪਤ ਕਰਦੇ ਨੇ। ਮੈਂ ਥੋੜ੍ਹੀ ਜਿਹੀ ਨਾਲ ਇੱਥੇ ਬੇਨਤੀ ਇਹ ਕਰ ਦਿਆਂ, ਬਾਬਾ ਦੀਪ ਸਿੰਘ ਦੇ ਨਾਲ ਸੰਬੰਧਿਤ ਜਿਹੜੇ ਸਥਾਨ ਨੇ, ਇਹ ਗੁਰਦੁਆਰਾ ਲਕੀਰ ਸਾਹਿਬ ਤਰਨਤਾਰਨ, ਇੱਥੇ ਬਾਬਾ ਜੀ ਨੇ ਲਕੀਰ ਖਿੱਚੀ ਔਰ ਉਸ ਲਕੀਰ ਖਿੱਚਣ ਦੇ ਇਤਿਹਾਸ ਨੂੰ ਸਮਰਪਿਤ ਇਹ ਗੁਰਦੁਆਰਾ ਸਾਹਿਬ ਹੈ ਇੱਥੇ। ਉਸ ਤੋਂ ਅੱਗੇ ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਹਾਂ ਤੇ ਰਾਹ ਵਿੱਚ ਬਾਬਾ ਨੌਧ ਸਿੰਘ ਦੀ ਸਮਾਧ ਆਉਂਦੀ ਹੈ। ਬਾਬਾ ਨੌਧ ਸਿੰਘ ਬਾਬਾ ਦੀਪ ਸਿੰਘ ਜੀ ਦੇ ਮਾਸੀ ਦੇ ਪੁੱਤ ਭਰਾ ਸਨ, ਉਹ ਇੱਥੇ ਸ਼ਹੀਦ ਹੁੰਦੇ ਨੇ। ਉਹ ਤੋਂ ਅੱਗੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਟਾਹਲਾ ਸਾਹਿਬ, ਉੱਥੇ ਜਮਾਲ ਖਾਨ ਦੇ ਨਾਲ ਲੜਦਿਆਂ ਸਾਂਝੇ ਵਾਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਜਿਹੜੇ ਹੈ ਉਹ ਫੱਟੜ ਹੋ ਕੇ ਉਹ ਹਰਿਮੰਦਰ ਸਾਹਿਬ ਨੂੰ ਚੱਲਦੇ ਨੇ। ਤੇ ਹਰਿਮੰਦਰ ਸਾਹਿਬ ਜਿਹੜਾ ਪਰਕਰਮਾ ਦੇ ਵਿੱਚ ਬੁੰਗਾ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਦਾ, ਉੱਥੇ ਜਾ ਕੇ ਉਹ ਸ਼ਹਾਦਤ ਪ੍ਰਾਪਤ ਕਰ ਜਾਂਦੇ ਨੇ। ਉਸ ਤੋਂ ਅੱਗੇ ਅੰਮ੍ਰਿਤਸਰ ਗੁਰਦੁਆਰਾ ਜਿਹੜਾ ਸ਼ਹੀਦਾਂ ਹੈ ਚਾਟੀਵੰਡ, ਉੱਥੇ ਬਾਬਾ ਦੀਪ ਸਿੰਘ ਜੀ ਦੇ ਧੜ ਤੇ ਸੀਸ ਦਾ ਜਿਹੜਾ ਉਹ ਸੰਸਕਾਰ ਕੀਤਾ ਜਾਂਦਾ ਹੈ। ਸੋ ਇਹ ਜਿਹੜਾ ਸੰਖੇਪ ਇਤਿਹਾਸ ਹੈ ਬਾਬਾ ਦੀਪ ਸਿੰਘ ਜੀ ਦਾ। ਤੇ ਇੱਥੇ ਬਾਬਾ ਦੀਪ ਸਿੰਘ ਜੀ ਦੇ ਇਸ ਸਥਾਨ ਤੇ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਆ ਕੇ ਨਤਮਸਤਕ ਹੁੰਦੀਆਂ ਨੇ। ਬੜਾ ਵੱਡਾ ਪ੍ਰਬੰਧ ਹੈ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹ ਪੁਰਜੋਰ ਬੇਨਤੀ ਹੈ ਕਿ ਆਪ ਜੀ ਵੀ ਇੱਥੇ ਆਓ ਤੇ ਇੱਥੇ ਹਾਜ਼ਰੀਆਂ ਭਰੋ, ਇੱਥੋਂ ਦੇ ਦਰਸ਼ਨ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਬੱਚੇ ਆਪਣੇ ਇਤਿਹਾਸ ਨਾਲ ਵਿਰਸੇ ਨਾਲ ਜੁੜਨ ਤਾਂ ਕਿ ਉਹ ਆਪਣੀ ਸਿੱਖ ਕੌਮ ਦਾ ਜੋ ਵਿਲੱਖਣ ਸੱਭਿਆਚਾਰ ਹੈ ਉਹਨੂੰ ਆਪਣੇ ਸੀਨਿਆਂ ਦੇ ਵਿੱਚ ਸਮੋਣ, ਸਾਂਭ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਲਕੀਰ ਸਾਹਿਬ ਤਰਨਤਾਰਨ ਵਿਖੇ, ਜੋ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਤੋਂ ਤਕਰੀਬਨ ਅੰਮ੍ਰਿਤਸਰ ਰੋਡ ਤੇ 1 ਕਿਲੋਮੀਟਰ ਦੂਰੀ ਤੇ ਇਹ ਸ਼ੋਭਿਤ ਆ। ਗੁਰਦੁਆਰਾ ਲਕੀਰ ਸਾਹਿਬ ਦੀ ਨੀਂਹ ਪੱਥਰ ਜੋ 2578 ਦੇ ਵਿੱਚ ਇੱਥੇ ਰੱਖੀ ਸੀ, ਉਹ ਉਸ ਤੋਂ ਹੀ 30 ਸਾਲ ਦੇ ਕਰੀਬ, 32 ਸਾਲ ਦੇ ਕਰੀਬ ਬਾਬਾ ਜੋਗਿੰਦਰ ਸਿੰਘ ਜੀ ਜੋਗੀ ਸਾਹਿਬ ਇਹ ਸੇਵਾ ਜਿਹੜੀਆਂ ਇਹ ਸੇਵਾਵਾਂ ਨਿਭਾਉਂਦੇ ਰਹੇ। ਔਰ ਉਸ ਤੋਂ ਬਾਅਦ 10/5, 14/12/10 ਨੂੰ ਬਾਬਾ ਜੀ ਉਹ ਅਕਾਲ ਚਲਾਣਾ ਕਰ ਗਏ। ਉਸ ਤੋਂ ਬਾਅਦ ਦਾਸ ਪਹਿਲੋਂ ਤੋਂ ਹੀ ਹਾਜ਼ਰੀ ਜਦੋਂ ਨੀਂਹ ਪੱਥਰ ਰੱਖੀ ਸੀ ਉਦੋਂ ਦੀ ਚੱਲਦੀ ਆ, ਔਰ 15 ਸਾਲ ਤੋਂ ਇਸ ਦੀ ਸੇਵਾ ਜਿਹੜੀ ਆ ਇਹ ਦਾਸ ਨੂੰ ਮਿਲੀ ਆ। ਔਰ 15 ਸਾਲ ਦੇ ਵਿੱਚ ਇੱਥੇ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਨਵੀਆਂ ਬਣੀਆਂ, ਲੰਗਰ ਹਾਲ ਔਰ ਦੀਵਾਨ ਹਾਲ, ਸਟੈਂਡਿੰਗ ਹਾਲ, ਕਮਰੇ, ਪਾਰਕਿੰਗ ਦੀ ਬੜੀ ਵੱਡੀ ਇੱਥੇ ਸਮੱਸਿਆ ਸੀ ਗੁਰਦੁਆਰਾ ਲਕੀਰ ਸਾਹਿਬ ਦੇ ਵਿੱਚ, ਕਿਉਂਕਿ ਬਾਜ਼ਾਰ ਦੇ ਵਿੱਚ, ਮਹੱਲੇ ਦੇ ਵਿੱਚ ਗੁਰੂ ਘਰ ਇਹ ਜਿਹੜਾ ਸ਼ੋਭਿਤ ਆ। ਔਰ ਲਾਗੇ ਲਾਗੇ ਪਲਾਟ ਜਿਹੜੇ ਆ ਉਹ ਹੁਣ ਮਹਿੰਗੇ ਭਾਅ ਦੇ ਲੈ ਕੇ ਤੇ ਪਾਰਕਿੰਗ ਦਾ ਮਸਲਾ ਜਿਹੜਾ ਉਹ ਹੱਲ ਕੀਤਾ। ਇੱਥੇ ਸਾਧ ਸੰਗਤ ਬੜੀ ਦੂਰਾਂ ਦੂਰੋਂ ਤੋਂ ਆਉਂਦੀ ਆ ਔਰ ਉਹਨਾਂ ਦੀਆਂ ਜਿਹੜੀਆਂ ਸੁੱਖਣਾ ਵਾ, ਇਹ ਮਹਾਰਾਜ ਕਿਰਪਾ ਕਰਦਾ ਗੁਰਦੁਆਰਾ ਲਕੀਰ ਸਾਹਿਬ ਤੋਂ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜੋ ਸੁੱਖਣਾ ਉਹ ਪੂਰੀਆਂ ਹੁੰਦੀਆਂ। ਇਤਿਹਾਸਕ ਗੁਰਦੁਆਰਾ ਜਿਹੜਾ ਇਹ ਗੁਰਦੁਆਰਾ ਲਕੀਰ ਸਾਹਿਬ, ਮਹਾਰਾਜ ਦੀ ਕਿਰਪਾ ਵਾ ਕਿ ਸਾਰੇ ਇਲਾਕੇ ਨੂੰ ਇਸ ਚੀਜ਼ ਦਾ ਬਹੁਤ ਹੀ ਵੱਡਾ ਜਿਹੜਾ ਉਹ ਇਹਦਾ ਸੁੱਖ ਆ ਔਰ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਹੀ ਇਹ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣ। ਇਹ ਜੋ ਇਤਿਹਾਸ ਆ ਉਹ ਸਾਬੋ ਕੀ ਤਲਵੰਡੀ ਦੇ ਤੋਂ ਬਾਬਾ ਦੀਪ ਸਿੰਘ ਜੀ ਜਦੋਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੁਗਲ ਫੌਜਾਂ ਨੇ ਬੇਅਦਬੀ ਸਰੋਵਰ ਦੀ ਕੀਤੀ, ਉਹ ਤੋਂ ਬਾਅਦ ਗੁਰੂ ਨੂੰ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਾ ਤਾਂ ਉਹ ਇਸ ਚੀਜ਼ ਨੂੰ ਨਾ ਸਹਾਰਦੇ ਹੋਏ ਆਪਣਾ ਕੁਝ ਸਾਥੀਆਂ ਸਮੇਤ ਉੱਥੋਂ ਪੈਦਲ ਯਾਤਰਾ ਜਿਹੜੀ ਆ ਉਹਨਾਂ ਨੇ ਇੱਥੇ ਕੀਤੀ ਔਰ ਇਸ ਜਗ੍ਹਾ ਦੇ ਉੱਤੇ ਆਣ ਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਇੱਥੋਂ ਜਗ੍ਹਾ 'ਤੇ ਆਣ ਕੇ ਆਪਣਾ ਲਕੀਰ ਖਿੱਚੀ ਔਰ ਇਸ ਤੋਂ ਅਗਾਂਹ ਅੱਗੇ ਚਾਲੇ ਜਿਹੜੇ ਆ ਉਹ ਸੇਵਾ ਸ਼ੁਰੂ ਕਰਾਉਣ ਵਾਸਤੇ ਆਪਣਾ ਉਹਨਾਂ ਨੇ ਰਸਤੇ ਦੇ ਵਿੱਚ ਸੀਸ ਭੇਟ ਕੀਤਾ। ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਵਰਲਡ ਝੁਕਦਾ, ਉਥੋਂ ਸੇਵਾ ਦੇ ਵਿੱਚ ਹਿੱਸਾ ਪਾਉਣ ਵਾਸਤੇ ਬਾਬਾ ਜੀ ਦਾ, ਬਾਬਾ ਦੀਪ ਸਿੰਘ ਜੀ ਦਾ ਬਹੁਤ ਵੱਡਾ ਤੇ ਬਹੁਤ ਹੀ ਜ਼ਿਆਦਾ ਸੰਯੋਗ ਆ, ਜਿਨ੍ਹਾਂ ਨੇ ਆਪਣੇ ਸਿਰ ਦੀ ਕੁਰਬਾਨੀ ਦੇ ਕੇ ਸੇਵਾ ਸ਼ੁਰੂ ਕਰਾਈ। ਮਹਾਰਾਜ ਕਿਰਪਾ ਕਰਕੇ ਇੱਥੇ ਜੋ ਵੀ ਆਉਂਦਾ ਇਨਸਾਨ ਦੂਰਾਂ ਦੂਰਾਂ ਤੋਂ ਆਉਂਦੇ ਆ ਔਰ ਸੰਗਤ ਅੱਗੇ ਨਾਲੋਂ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਚੁਪਹਿਰੇ ਦਾ ਜੋ ਚੱਲ ਰਿਹਾ ਸਮਾਗਮ ਐਤਵਾਰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਇੱਥੇ ਆਣ ਕੇ ਨਤਮਸਤਕ ਹੁੰਦੀ ਆ। ਔਰ ਹੁਣ ਇੱਥੇ ਜਗ੍ਹਾ ਜਿਹੜੀ ਆ ਇਹਦੇ ਵਿੱਚ ਤੇ ਬਹੁਤ ਹੀ ਵੱਡੀਆਂ ਸੇਵਾਵਾਂ ਤੇ ਤਕਰੀਬਨ ਵਰਲਡ ਚੋਂ ਹੀ ਦੁਨੀਆ ਜਿਹੜੀ ਆ ਇੱਥੇ ਆਣ ਕੇ ਉਹ ਆਪਣੇ ਸੁੱਖਣਾ ਜਿਹੜੀ ਉਹਨਾਂ ਦੀ ਪੂਰੀ ਹੁੰਦੀ ਆ। ਔਰ ਪਿੱਛੇ ਬਾਬਾ ਜੀ ਦਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਲੰਘਿਆ, 25 ਸ੍ਰੀ ਅਖੰਡ ਪਾਠ ਸਾਹਿਬ ਔਰ ਉਹਨਾਂ ਦੇ ਭੋਗ ਪਾਏ ਗਏ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ 24 ਘੰਟੇ ਲੰਗਰ ਜਿਹੜਾ ਉਹ ਚੱਲਦਾ ਰਹਿੰਦਾ। ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਮਿਹਰ ਭਰਿਆ ਸਿਰ 'ਤੇ ਹੱਥ ਰੱਖ ਕੇ ਸਾਡੇ ਕੋਲ ਸੇਵਾਵਾਂ ਲੈਂਦੇ ਰਹਿਣ ਤੇ ਲੋਕਾਂ ਦੀਆਂ ਜਿਹੜੀਆਂ ਸੰਗਤ ਦੀਆਂ ਜਿਹੜੀਆਂ ਸੁੱਖਨਾਵਾਂ ਪੂਰੀਆਂ ਹੁੰਦੀਆਂ ਰਹਿਣ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।